ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ and Haryana high court. ਇੱਕ ਕਾਫੀ ਕੰਪਲੇਂਟਸ ਆਪਾਂ ਲੜਕੀਆਂ ਦੇ ਵੱਲੋਂ ਸੁਣਦੇ ਆਂ ਵੀ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ, ਚਾਹੇ ਉਹ ਹਸਪਤਾਲ ਹੋਵੇ, ਚਾਹੇ ਉਹ ਕੋਰਟ ਹੋਵੇ, ਚਾਹੇ ਉਹ ਬੈਂਕ ਹੋਵੇ, ਲੜਕੀਆਂ ਜਿੱਥੇ ਕੰਮ ਕਰਦੀਆਂ ਨੇ ਉੱਥੇ ਕੁਛ ਇਹੋ ਜਿਹੇ ਜਿਹੜੇ ਲੰਡੂ ਮੁਲਾਜ਼ਮ ਜਾਂ ਕਹਿ ਸਕਦੇ ਹਾਂ ਆਪਾਂ ਮੇਲ ਉੱਥੇ ਬੈਠੇ ਹੁੰਦੇ ਨੇ। ਪੰਜੇ ਉਂਗਲੀ ਇੱਕਸਾਰ ਤਾਂ ਹੁੰਦੀਆਂ ਨੇ, ਪਰ ਉਹ ਲੜਕੀ ਨੂੰ ਉੱਪਰ ਤੋਂ ਨੀਚੇ ਤੱਕ ਤਰਾਸ਼ਦੇ ਨੇ। ਲੜਕੀ ਜੇ ਉਹਨਾਂ ਦੇ ਨਾਲ ਗੱਲ ਕਰਦੀ ਹੈ ਤਾਂ ਉਹਨਾਂ ਨੂੰ ਇੱਕ ਇਹੋ ਜਿਹੀ ਫੀਲ ਕਰਦੇ ਨੇ ਵੀ ਮਤਲਬ ਗੱਲ ਕਰਨ ਦਾ ਢੰਗ ਤੌਰ ਤਰੀਕਾ ਨਹੀਂ ਹੈ। ਇਹੋ ਜਿਹੇ ਮੁਲਾਜ਼ਮ ਹੋਣਾ ਵੀ ਸਭ ਤੋਂ ਵੱਡੀ ਕਰੂਰਤਾ ਹੈ ਵੀ ਜੇ ਉਹ ਇੱਥੇ ਦਫ਼ਤਰਾਂ ਦੇ ਵਿੱਚ ਬਹਿ ਕੇ ਉੱਥੇ ਕੰਮ ਕਰਨ ਦੀ ਬਜਾਏ ਉੱਥੇ ਲੜਕੀਆਂ ਨੂੰ ਹਰਾਸਮੈਂਟ, ਇਹ ਇਸ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਇਹ ਸੈਕਸ਼ੂਅਲ ਹਰਾਸਮੈਂਟ ਵੀ ਹੈ। ਮੈਂ ਹੁਣ ਇਹਦੇ ਉੱਤੇ ਗਲਤ ਸ਼ਬਦ ਯੂਜ਼ ਕੀਤਾ ਹੈ ਤਾਂ ਇਹਦੇ ਉੱਤੇ ਟਿੱਪਣੀ ਕਰਨਗੇ ਲੋਕ, ਪਰ ਇਹਨਾਂ ਦੇ ਲਈ ਜਿੰਨਾ ਮਤਲਬ ਲੋ ਲੈਵਲ ਦਾ ਸ਼ਬਦ ਵਰਤਿਆ ਜਾਵੇ ਉਨਾ ਘੱਟ ਹੈ, ਕਿਉਂਕਿ ਇਹਨਾਂ ਦੇ ਘਰੇ ਆਪਦੇ ਵੀ ਘਰੇ ਧੀਆਂ ਭੈਣਾਂ ਹੁੰਦੀਆਂ ਹੋਣਗੀਆਂ, ਤਾਂ ਇਹ ਇਹਨਾਂ ਨੂੰ ਇੰਨੀ ਜੇ ਇੱਜ਼ਤ ਦਾ ਖਿਆਲ ਹੈ ਤਾਂ ਉਹਨਾਂ ਨੂੰ ਵੀ ਪ੍ਰੋਟੈਕਟ ਕਰਨ, ਠੀਕ ਹੈ। ਸੋ ਮੈਂ ਇਹ ਲੜਕੀਆਂ ਨੂੰ ਬੇਨਤੀ ਕਰੂੰਗਾ, ਜਿੱਥੇ ਵੀ ਇਹਨਾਂ ਨੂੰ ਇਹ ਲੱਗਦਾ ਵੀ ਕੋਈ ਉਹਨਾਂ ਦਾ, ਚਾਹੇ ਹਸਪਤਾਲ ਹੋਵੇ, ਕੋਰਟ ਹੋਵੇ ਜਾਂ ਬੈਂਕਿੰਗ ਹੋਮ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ, ਪ੍ਰਾਈਵੇਟ ਜਾਂ ਗਵਰਨਮੈਂਟ ਸੈਕਟਰ ਦੇ ਵਿੱਚ ਕੋਈ ਵੀ ਬੰਦਾ ਜੇ ਲੜਕੀ ਨੂੰ ਐਦਾਂ ਅੱਖਾਂ ਕੱਢ ਕੇ ਜਾਂ ਉਹਨੂੰ ਲੱਗ ਰਿਹਾ ਹੈ ਵੀ ਮੈਂ- ਮੈਂ ਜਦੋਂ ਗੱਲ ਕਰ ਰਹੀ ਹਾਂ ਤਾਂ ਮੈਨੂੰ ਫੀਲ ਹੋ ਰਿਹਾ ਹੈ ਲੜਕੀ ਨੂੰ ਵੀ ਇਹ ਬੰਦਾ ਦੀ ਜਿਹੜੀ ਨਜ਼ਰ ਆ ਉਹ ਗਲਤ ਹੈ, ਤਾਂ ਉਹਦੇ ਖਿਲਾਫ ਇੱਕ ਐਵੀਡੈਂਸ ਕ੍ਰੀਏਟ ਕਰਕੇ ਸੈਕਸੁਅਲ ਹਰਾਸਮੈਂਟ ਦੀ ਜਿਹੜੀ ਹੈਗੀਆਂ ਨੇ ਕੈਟਾਗਰੀ ਦੇ ਵਿੱਚ ਇਹਨੂੰ ਫਾਲ ਕਰਦਾ ਹੈ, ਤਾਂ ਕਿ ਜੇ ਆਪਾਂ ਹੁਣ ਇਹ ਛੋਟੀ ਜਿਹੀ ਗੱਲ ਨਹੀਂ ਰੋਕਾਂਗੇ ਤਾਂ ਅੱਗੇ ਇਹ ਚੀਜ਼ਾਂ ਬਹੁਤ ਵੱਧ ਜਾਂਦੀਆਂ ਹੁੰਦੀਆਂ ਨੇ। ਕਰਾਈ ਕ੍ਰਿਮੀਨਲ ਨੂੰ ਸ਼ਹਿ ਦੇਣਾ ਵੀ ਇੱਕ ਬਹੁਤ ਵੱਡੀ ਗਲਤੀ ਹੈ। ਇਸ ਕਰਕੇ ਇਹਨਾਂ ਨੂੰ ਰੋਕਣਾ ਬਹੁਤ ਜ਼ਰੂਰੀ ਹੈ। ਕੁੜੀਆਂ ਨੂੰ ਮੈਂ ਕਹਿਣਾ ਵੀ ਡਰਨ ਦੀ ਕੋਈ ਲੋੜ ਨਹੀਂ ਹੁੰਦੀ, ਇਹਨਾਂ ਨੂੰ ਸਮਾਂ ਦੀ ਬੋਲਣਾ ਚਾਹੀਦਾ ਸਬੂਤ ਦੇ ਨਾਲ, ਤਾਂ ਕਿ ਇਹ ਅੱਗੇ ਤੋਂ ਇਦਾਂ ਦਾ ਕਿਸੇ ਵੀ ਨਾਲ ਜਿਹੜੀ ਹੈ ਛੇੜਖਾਨੀ ਨਾ ਕਰਨ। ਸੋ ਡਿਪਾਰਟਮੈਂਟਸ ਨੂੰ ਮੈਂ ਹਰੇਕ ਨੂੰ ਕਹੂੰਗਾ, ਉਹਨਾਂ ਦੇ ਜੋ ਬਣੇ ਹੋਏ ਨੇ ਸੈੱਲ ਬਣਾਏ ਹੋਏ ਨੇ, ਉਹਦਾ ਲੀਗਲ ਵੇ ਬਣਾਇਆ ਹੋਇਆ ਵੀ ਇੱਥੇ ਸੈਕਸੁਅਲ ਹਰਾਸਮੈਂਟ ਕਿਸੇ ਲੜਕੀ ਨੂੰ ਕੀਤਾ ਜਾਂਦਾ ਹੈ, ਤਾਂ ਉਹਨਾਂ ਨੂੰ ਵੀ ਇਹਦੇ ਉੱਪਰ ਸਟੈਪ ਚੱਕਣਾ ਚਾਹੀਦਾ, ਚਾਹੇ ਉਹ ਕੋਈ ਸੀਨੀਅਰ ਅਫਸਰ ਕਿਉਂ ਹੀ ਨਾ ਹੋਵੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ। ਕਈ ਵਾਰ ਜੇ ਬੱਚੀਆਂ ਜਿਹੜੀਆਂ ਹੈਗੀਆਂ ਨੇ ਉਹ ਡਰ ਜਾਂਦੀਆਂ ਨੇ ਵੀ ਸਾਡਾ ਜਿਹੜਾ ਹੈਗਾ ਐਜ਼ ਸੀਨੀਅਰ ਅਫਸਰ ਹੈ, ਠੀਕ ਹੈ, ਉਹਨੂੰ ਅਸੀਂ ਕਹਾਂਗੇ ਤਾਂ ਸਾਡੇ ਉੱਤੇ ਉਹ ਸਾਨੂੰ ਕੱਲ੍ਹ ਨੂੰ ਕੋਈ ਨੋਟਿਸ ਦੇ ਦੂਗਾ ਜਾਂ ਸਾਨੂੰ ਜੌਬ ਤੋਂ ਕੱਢਣ ਦੀ ਧਮਕੀ ਦੇ ਦੂਗਾ, ਕੁਝ ਵੀ ਇੱਦਾਂ ਸਮਥਿੰਗ ਹੈ, ਤਾਂ ਲਾਅ ਉਹਨਾਂ ਦੇ ਨਾਲ ਹੈ। ਸੋ ਇਸ ਕਰਕੇ ਹਰਾਸਮੈਂਟ ਹੋਣ ਦੀ ਲੋੜ ਨਹੀਂ ਤੇ ਐਵੀਡੈਂਸ ਕ੍ਰੀਏਟ ਕਰਦੇ ਹੋਏ ਇਹਨਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਹੈ। ਤੇ ਮੈਂ ਇਹਨਾਂ ਨੂੰ ਵੀ ਕਹਿਣਾ ਵੀ ਜਿਹੜੇ ਵੀ ਬੰਦੇ ਇਸ ਕੈਟਾਗਰੀ ਦੇ ਵਿੱਚ ਫਾਲ ਕਰਦੇ ਨੇ, ਜਿਹੜੇ ਇਹ ਗਲਤ ਨਜ਼ਰ ਰੱਖਦੇ ਨੇ, ਗੱਲ ਕਰਨ ਦਾ ਇਹਨਾਂ ਨੂੰ ਤੌਰ ਤਰੀਕਾ ਨਹੀਂ ਹੈਗਾ, ਮਤਲਬ ਕੁੜੀ ਦੀ ਬਾਡੀ ਦੇ ਕਣੀ ਵਾਰ-ਵਾਰ ਉਹਨੂੰ ਵਾਚ ਕਰੀ ਜਾਣਾ, ਸਭ ਤੋਂ ਗੰਦੀ ਜਿਹੜੀ ਹੈਗੀ ਹੈ, ਇਹੋ ਜਿਹੀ ਗੰਦੀ ਨਾਲੀ ਦੇ ਇਹ ਕੀੜੇ ਨੇ ਨਾ, ਬਸ ਵੀ ਇਹਨਾਂ ਨੂੰ ਤੁਸੀਂ ਇਹਨਾਂ ਦਾ ਕੋਈ ਸ਼ਬਦ ਵਰਤ ਹੀ ਨਹੀਂ ਸਕਦੇ ਵੀ ਕਿੱਦਾਂ ਦੇ ਇਹ ਕੀੜੇ ਨੇ। ਮਤਲਬ ਆਪਦੀ ਜਿਹੜੀ ਮੇਲ ਡਿਗਨਿਟੀ ਹੈ ਜਾਂ ਇੱਜ਼ਤ ਕਹਿੰਦੇ ਨੇ ਬੰਦੇ ਆਪਦੇ ਹੱਥ ਹੁੰਦੀ ਹੈ ਬਣਾਉਣੀ, ਤਾਂ ਇਹ ਆਪਦੀ ਇੱਜ਼ਤ ਵੀ ਗਵਾ ਲੈਂਦੇ ਨੇ ਬੰਦੇ। ਨਜ਼ਰਾਂ ਤਾਂ ਗਿਰਦੇ ਹੀ ਗਿਰਦੇ ਨੇ। ਪਤਾ ਨਹੀਂ ਇਹਨਾਂ ਨੂੰ ਰੱਬ ਨੇ ਇਹਨਾਂ ਨੂੰ ਕੀ ਸਿਸਟਮ ਇਹਨਾਂ ਨੂੰ ਬਖਸ਼ਿਆ ਹੈ। ਸਾਰਾ ਕੁਝ ਭੁੱਲ ਭੱਲ ਕੇ ਵੀ ਇਹ ਸਭ ਜਿਹੜੇ ਹੈਗੇ ਨੇ, ਇਹ ਗਲਤ ਹਰਕਤਾਂ ਦੇ ਵਿੱਚ ਜਾਂਦੇ ਨੇ। ਸੋ ਇਹਨਾਂ ਕੀੜਿਆਂ ਨੂੰ ਮਾਰਨ ਦੀ ਲੋੜ ਹੈ, ਠੀਕ ਹੈ। ਇਹ ਹਿੱਟ ਨਾਲ ਮਰਨ ਵਾਲੇ ਕੀੜੇ ਨਹੀਂ ਹੈਗੇ। ਇਹ ਕੀੜਿਆਂ ਨੂੰ ਲਾਅ ਦੇ ਹਿਸਾਬ ਦੇ ਨਾਲ ਹੀ ਇਹਨਾਂ ਦੀਆਂ ਅੱਖਾਂ ਭੰਨਣੀਆਂ ਪੈਣਗੀਆਂ, ਤਾਂ ਜਾ ਕੇ ਇਹਨਾਂ ਨੂੰ ਸੁਰਤ ਆਊ, ਤਾਂ ਜਾ ਕੇ ਇਹ ਧੀਆਂ ਭੈਣਾਂ ਨੂੰ ਛੇੜਨਾ, ਉਹਨਾਂ ਨੂੰ ਸੈਕਸੁਅਲੀ ਵਾਚਿੰਗ ਕਰਨਾ, ਤਾਂ ਇਹ ਰੁਕਣਗੇ ਜੇ ਆਪਾਂ ਸਟੈਪ ਚੱਕਾਂਗੇ। Thank you so much.